ਮੋਹਾਲੀ ਦੇ ਵਿੱਚ ਕਬੱਡੀ ਖਿਡਾਰੀ ਤੇ ਪ੍ਰਮੋਟਰ ਰਾਣਾ ਬਲਾਚੌਰੀਆ ਦੀ ਹੱਤਿਆ ਨੇ ਨਾ ਸਿਰਫ ਖੇਡ ਜਗਤ ਸਗੋਂ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਇਸ ਦੀ ਜ਼ਿੰਮੇਵਾਰੀ ਇੱਕ ਗੈਂਗ ਨੇ ਲਈ ਤੇ ਰਾਣਾ ਦੇ ਤਾਰ ਸਿੱਧੂ ਮੂਸੇਵਾਲਾ ਦੇ ਕਤਲ ਦੇ ਨਾਲ ਜੋੜੇ ਜਾ ਰਹੇ ਨੇ ਤੇ ਨਾਲ ਹੀ ਨਾਲ ਪੁਲਿਸ ਵੱਲੋਂ ਵੱਡੇ ਖੁਲਾਸੇ ਵੀ ਕੀਤੇ ਜਾ ਰਹੇ ਨੇ। ਪਰ ਇਸ ਕਤਲ ਦੇ ਨਾਲ ਕਈ ਸਵਾਲ ਖੜੇ ਹੋ ਗਏ ਨੇ ਕਿ ਕੀ ਮੋਹਾਲੀ ਦੀ ਕਬੱਡੀ ਪਿੱਚ ਹੁਣ ਗੈਂਗਵਾਰ ਦੀ ਨਵੀਂ ਜੰਗ ਭੂਮੀ ਬਣ ਗਈ? ਕੀ ਸਿੱਧੂ ਮੂਸੇਵਾਲਾ ਕਤਲ ਦਾ ਬਦਲਾ ਲੈਣ ਦੇ ਦਾਅਵੇ ਨਾਲ ਪੰਜਾਬ ਇੱਕ ਹੋਰ ਖੌਫਨਾਕ ਦੌਰ ਵੱਲ ਵਧ ਰਿਹਾ ਹੈ? ਕਿਵੇਂ ਟੂਰਨਾਮੈਂਟ ਦੌਰਾਨ ਸੈਲਫੀ ਦੇ ਬਹਾਨੇ ਗੋਲੀਆਂ ਚੱਲ ਗਈਆਂ ਤੇ ਇੱਕ ਖਿਡਾਰੀ ਦੀ ਜਾਨ ਚਲੀ ਗਈ? ਕਰਾਂਗੇ ਚਰਚਾ, ਜੁੜੇ ਰਹੋ ਸਾਡੇ ਨਾਲ। ਪੰਜਾਬ ਦੇ ਮੋਹਾਲੀ ਵਿੱਚ ਕਬੱਡੀ ਖਿਡਾਰੀ ਤੇ ਪ੍ਰਮੋਟਰ ਰਾਣਾ ਬਲਾਚੌਰੀਆ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ, ਜਿਸ ਦੀ ਜ਼ਿੰਮੇਵਾਰੀ ਬੰਬੀਹਾ ਗੈਂਗ ਨੇ ਲੈ ਲਈ ਹੈ। ਗੈਂਗ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ, ਜਿਹਦੇ ਵਿੱਚ ਇਹ ਦਾਅਵਾ ਕੀਤਾ ਕਿ ਹੱਤਿਆ ਸਿੱਧੂ ਮੂਸੇਵਾਲਾ ਦੀ ਹੱਤਿਆ ਦਾ ਬਦਲਾ ਲੈਣ ਲਈ ਕੀਤੀ ਗਈ ਹੈ। ਇਹ ਘਟਨਾ ਸੋਮਵਾਰ ਨੂੰ ਮੋਹਾਲੀ ਦੇ ਵਿੱਚ ਕਬੱਡੀ ਟੂਰਨਾਮੈਂਟ ਦੌਰਾਨ ਵਾਪਰੀ ਸੀ। ਬੇਸ਼ੱਕ ਸਾਡਾ ਚੈਨਲ ਐਸ ਜਿਹੜੀ ਪੋਸਟ ਹੈ ਉਹਦੀ ਪੁਸ਼ਟੀ ਨਹੀਂ ਕਰਦਾ, ਪਰ ਇਹ ਗੱਲ ਜ਼ਰੂਰ ਹੈ ਕਿ ਪੋਸਟ ਸਾਂਝੀ ਕਰਕੇ ਜਿਹੜੀ ਹੈ ਇਸ ਗੱਲ ਦੇ ਲਈ ਸਿੱਧੂ ਮੂਸੇਵਾਲਾ ਦੇ ਨਾਲ ਇਸ ਦੇ ਤਾਰ ਜੁੜ ਜ਼ਰੂਰ ਗਏ ਨੇ। ਹਮਲਾਵਰ ਬਾਈਕ ਤੇ ਬਲੈਰੋ ਕਾਰ ਦੇ ਉੱਤੇ ਸਵਾਰ ਹੋ ਕੇ ਅਚਾਨਕ ਆ ਗਏ ਤੇ ਫਿਰ ਅਚਾਨਕ ਫਾਇਰਿੰਗ ਸ਼ੁਰੂ ਕਰ ਦਿੱਤੀ। ਜਾਣਕਾਰੀ ਇਹ ਵੀ ਸਾਹਮਣੇ ਆਈ ਆ ਕਿ ਹਮਲਾਵਰ ਸੈਲਫੀ ਲੈਣ ਦੇ ਬਹਾਨੇ ਰਾਣਾ ਬਲਾਚੌਰੀਆ ਦੇ ਕੋਲ ਪਹੁੰਚੇ ਸੀ ਤੇ ਇਸੇ ਦੌਰਾਨ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ ਤੇ ਗੋਲੀ ਰਾਣਾ ਬਲਾਚੌਰੀਆ ਦੇ ਸਿਰ ਵਿੱਚ ਲੱਗੀ, ਜਿਸ ਕਾਰਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਤੇ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਇਹ ਹਮਲਾ ਮੋਹਾਲੀ ਦੇ ਸੋਹਾਣਾ ਸਾਹਿਬ ਕਬੱਡੀ ਕੱਪ ਦੇ ਦੌਰਾਨ ਹੋਇਆ ਤੇ ਇਸ ਮੈਚ ਵਿੱਚ ਮਸ਼ਹੂਰ Punjabi ਗਾਇਕ ਮਨਕੀਰਤ ਔਲਖ ਦੇ ਪਹੁੰਚਣ ਦੀ ਵੀ ਉਮੀਦ ਸੀ, ਪਰ ਉਹਨਾਂ ਦੇ ਆਉਣ ਤੋਂ ਲਗਭਗ ਅੱਧਾ ਘੰਟਾ ਪਹਿਲਾਂ ਹੀ ਇਹ ਸਭ ਕੁਝ ਹੋ ਚੁੱਕਿਆ ਸੀ। ਮੋਹਾਲੀ ਦੇ ਵਿੱਚ ਮਾਰੇ ਗਏ ਰਾਣਾ ਬਲਾਚੌਰੀਆ ਦਾ ਅਸਲ ਨਾਮ ਕੰਵਰ ਦਿਗਵਿਜੇ ਸਿੰਘ ਹੈ ਤੇ ਉਸ ਦਾ ਹਿਮਾਚਲ ਦੇ ਸ਼ਾਹੀ ਪਰਿਵਾਰ ਦੇ ਨਾਲ ਸੰਬੰਧ ਦੱਸਿਆ ਜਾ ਰਿਹਾ। ਕਹਿੰਦੇ ਵੀ ਉਹਨਾਂ ਦੇ ਪੜਦਾਦਾ ਜਿਹੜੇ ਊਨਾ ਦੇ ਨੇੜੇ, ਯਾਨੀ ਕਿ ਹਿਮਾਚਲ ਦਾ ਇੱਕ ਸ਼ਹਿਰ ਹੈ ਊਨਾ, ਉਹਦੇ ਸਥਿਤ ਇੱਕ ਰਿਆਸਤ ਦੇ ਰਾਜਾ ਸੀ ਤੇ ਪਰਿਵਾਰ ਦੇ ਨਜ਼ਦੀਕੀਆਂ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਸਿੱਖਾਂ ਦੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਹਨਾਂ ਦੇ ਪੁਰਖਿਆਂ ਦੇ ਘਰ ਵਿੱਚ ਠਹਿਰੇ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੇ ਘਰ ਵਿੱਚ 100 ਸਾਖੀਆਂ ਲਿਖੀਆਂ ਸੀ। ਤੇ ਕੰਵਰ ਦਿਗਵਿਜੇ ਸਿੰਘ ਨੇ ਪਹਿਲਾਂ ਕੁਸ਼ਤੀ ਖੇਡੀ ਹੈ ਤੇ ਫਿਰ ਬਾਅਦ ਵਿੱਚ ਕਬੱਡੀ ਖਿਡਾਰੀ ਬਣਿਆ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਕਬੱਡੀ ਟੀਮ ਬਣਾਈ ਤੇ ਪ੍ਰਮੋਟਰ ਦੀ ਭੂਮਿਕਾ ਵੀ ਨਿਭਾਉਣ ਲੱਗ ਗਿਆ ਸੀ। ਉਹ ਮਾਡਲਿੰਗ ਦੇ ਵਿੱਚ ਵੀ ਹੱਥ ਅਜਮਾ ਰਹੇ ਸੀ ਤੇ ਨਾਲ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਗੀਤਾਂ ਦੇ ਵਿੱਚ ਕੰਮ ਕਰਨ ਦੀ ਯੋਜਨਾ ਵੀ ਬਣਾ ਰਿਹਾ ਸੀ।
ਉਹਨਾਂ ਨੇ ਦੇਹਰਾਦੂਨ ਦੀ ਲੜਕੀ ਦੇ ਨਾਲ ਲਵ ਮੈਰਿਜ ਕਰਵਾਈ ਸੀ ਤੇ ਵਿਆਹ ਤੋਂ ਮਹਿਜ਼ 11 ਦਿਨ ਬਾਅਦ ਹੀ ਉਹਨਾਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਦੂਜੇ ਪਾਸੇ ਬੰਬੀਹਾ ਗੈਂਗ ਨੇ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਸਾਂਝੀ ਕਰਕੇ ਜ਼ਿੰਮੇਵਾਰੀ ਲੈ ਲਈ ਤੇ ਪੋਸਟ ਵਿੱਚ ਲਿਖਿਆ ਕਿ ਉਹ ਵੀ ਤੁਹਾਨੂੰ ਸਾਂਝਾ ਕਰ ਦਿੰਦੇ ਆ। ਰਾਣਾ ਬਲਾਚੌਰੀਆ ਉਹਨਾਂ ਦੇ ਵਿਰੋਧੀ ਜੱਗੂ ਖੋਤੀ ਤੇ ਲਾਰੈਂਸ ਦਾ ਸਮਰਥਨ ਕਰਦਾ ਸੀ। ਗੈਂਗ ਨੇ ਦੋਸ਼ ਲਗਾਇਆ ਕਿ ਬਲਾਚੌਰੀਆ ਨੇ ਸਿੱਧੂ ਮੂਸੇਵਾਲਾ ਦੇ ਕਾਤਲਾਂ ਨੂੰ ਪਨਾਹ ਦਿੱਤੀ ਤੇ ਉਹਨਾਂ ਆਦਮੀਆਂ ਦਾ ਖਿਆਲ ਰੱਖਿਆ ਤੇ ਨਾਲ ਹੀ ਰਹਿਣ ਲਈ ਜਗ੍ਹਾ ਵੀ ਦਵਾਈ ਸੀ। ਗੈਂਗ ਨੇ ਅੱਗੇ ਲਿਖਿਆ ਕਿ ਅੱਜ ਰਾਣਾ ਬਲਾਚੌਰੀਆ ਨੂੰ ਮਾਰ ਕੇ ਅਸੀਂ ਆਪਣੇ ਭਾਈ ਸਿੱਧੂ ਮੂਸੇਵਾਲਾ ਦੀ ਹੱਤਿਆ ਦਾ ਬਦਲਾ ਲੈ ਲਿਆ। ਐਸੇ ਦੌਰਾਨ ਇਹ ਵੀ ਦਾਅਵਾ ਕੀਤਾ ਗਿਆ ਕਿ ਇਹ ਕੰਮ ਉਹਨਾਂ ਦੇ ਭਾਈ ਪਾਰਾ ਮੱਖਣ ਅੰਮ੍ਰਿਤਸਰ ਤੇ ਡਿਫਾਲਟਰ ਕਰਨ ਨੇ ਵੀ ਕੀਤਾ। ਗੈਂਗ ਨੇ ਕਬੱਡੀ ਖਿਡਾਰੀਆਂ ਤੇ ਉਹਨਾਂ ਦੇ ਮਾਪਿਆਂ ਨੂੰ ਇੱਕ ਖਾਸ ਅਪੀਲ ਵੀ ਕੀਤੀ ਹੈ ਕਿ ਕੋਈ ਵੀ ਜੱਗੂ ਖੋਤੀ ਤੇ ਹੈਰੀ ਟੌਰ ਦੀ ਟੀਮ ਦੇ ਵਿੱਚ ਨਾ ਖੇਡੇ, ਨਹੀਂ ਤਾਂ ਨਤੀਜੇ ਐਸੇ ਤਰ੍ਹਾਂ ਦੇ ਮਿਲਣਗੇ। ਗੈਂਗ ਨੇ ਇਹ ਸਪਸ਼ਟ ਕੀਤਾ ਕਿ ਉਹਨਾਂ ਨੂੰ ਕਬੱਡੀ ਤੋਂ ਕੋਈ ਅਲਰਜੀ ਨਹੀਂ ਹੈ, ਬਸ ਜੱਗੂ ਤੇ ਹੈਰੀ ਦੀ ਕਬੱਡੀ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਦੂਜੇ ਪਾਸੇ ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਆ ਦੇ ਕਤਲ ਮਾਮਲੇ ਵਿੱਚ ਮੋਹਾਲੀ ਪੁਲਿਸ ਨੇ ਵੀ ਵੱਡੇ ਖੁਲਾਸੇ ਕੀਤੇ ਨੇ। ਪੁਲਿਸ ਦਾ ਕਹਿਣਾ ਇਹ ਹੈ ਕਿ ਕਤਲ ਕਰਨ ਦੇ ਲਈ 3 ਸ਼ੂਟਰ ਆਏ ਤੇ ਪੁਲਿਸ ਨੇ 2 ਸ਼ੂਟਰਾਂ ਦੀ ਪਛਾਣ ਕਰ ਲਈ ਹੈ। ਮੁਲਜ਼ਮਾਂ ਦੀ ਪਛਾਣ ਅਦਿੱਤਿਆ ਕਪੂਰ ਤੇ ਕਰਨ ਪਾਠਕ ਦੇ ਵਜੋਂ ਹੋਈ ਹੈ, ਜੋ ਕਿ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਅਦਿੱਤਿਆ ਕਪੂਰ ਦੇ ਖਿਲਾਫ 13 ਮਾਮਲੇ ਦਰਜ ਨੇ ਤੇ ਕਰਨ ਪਾਠਕ ਦੇ ਵਿਰੁੱਧ 2 ਮਾਮਲੇ ਦਰਜ ਨੇ। ਕਤਲ ਕੇਸ ਦੇ ਵਿੱਚ ਡੋਨੀ ਬੱਲ ਤੇ ਜੱਗੂ ਭਗਵਾਨਪੁਰੀਆ ਦੀ ਸ਼ਮੂਲੀਅਤ ਸਾਹਮਣੇ ਆਈ ਹੈ ਤੇ ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਰਾਣਾ ਬਲਾਚੌਰੀਆ ਦਾ ਕੋਈ ਲੈਣਾ ਦੇਣਾ ਨਹੀਂ ਹੈ, ਇਹ ਪੁਲਿਸ ਨੇ ਖੁਲਾਸਾ ਕੀਤਾ। ਮੂਸੇਵਾਲਾ ਦੇ ਮੈਨੇਜਰ ਰਹੇ ਸ਼ਗਨਪ੍ਰੀਤ ਦਾ ਵੀ ਇਸ ਘਟਨਾ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਹ ਵੀ ਪੁਲਿਸ ਕਹਿੰਦੀ ਹੈ। ਦੱਸਣਾ ਬਣਦਾ ਕਿ ਮੂਸੇਵਾਲਾ ਕਤਲਕਾਂਡ ਤੋਂ ਬਾਅਦ ਸ਼ਗਨਪ੍ਰੀਤ ਆਸਟ੍ਰੇਲੀਆ ਫਰਾਰ ਹੋ ਗਿਆ ਸੀ ਤੇ ਮੋਹਾਲੀ ਐਸਐਸਪੀ ਨੇ ਉਸ ਵੇਲੇ ਦੱਸਿਆ ਸੀ ਕਿ ਮਨਕੀਰਤ ਔਲਖ ਸ਼ੂਟਰਾਂ ਦੇ ਨਿਸ਼ਾਨੇ ਉੱਤੇ ਨਹੀਂ ਸੀ। ਸ਼ੂਟਰ ਮਨਕੀਰਤ ਔਲਖ ਦਾ ਨਹੀਂ, ਰਾਣਾ ਬਲਾਚੌਰੀਆ ਦਾ ਕਤਲ ਕਰਨ ਵਾਸਤੇ ਹੀ ਆਏ ਸੀ ਤੇ ਕਤਲ ਕਰਕੇ ਫਰਾਰ ਹੋ ਗਏ ਨੇ। ਪੁਲਿਸ ਇਹ ਭਰੋਸਾ ਦੇ ਰਹੀ ਹੈ ਕਿ ਮੁਲਜ਼ਮ ਜਲਦੀ ਹੀ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ। ਹੁਣ ਦੇਖਣਾ ਹੋਏਗਾ ਕਿ ਆਖਰ ਇਹਨਾਂ ਮੁਲਜ਼ਮਾਂ ਨੂੰ ਪੁਲਿਸ ਕਦੋਂ ਤੱਕ ਗ੍ਰਿਫਤਾਰ ਕਰਦੀ ਹੈ ਤੇ ਜਿਹੜਾ ਤੀਜਾ ਮੁਲਜ਼ਮ ਜਿਹਦੀ ਅਜੇ ਪਛਾਣ ਨਹੀਂ ਹੋ ਸਕੀ ਹੈ, ਉਹਦੇ ਬਾਰੇ ਪਛਾਣ ਕੀ ਹੋਏਗੀ ਤੇ ਨਾਲ ਨਾਲ ਪੁਲਿਸ ਕਿੰਨੀ ਦੇਰ ਦੇ ਵਿੱਚ ਕਾਰਵਾਈ ਕਰਕੇ ਇਹਨਾਂ ਦੇ ਉੱਤੇ ਆਪਣੇ ਸਕੰਜਾ ਕੱਸ ਲੈਂਦੀ ਹੈ।